ਕੁਝ ਦਿਨ ਪਹਿਲਾਂ ਡੇਰਾਬੱਸੀ ਹਲਕੇ ਦੀ ਮਿਤਾਲੀ, ਜਿਸ ਨੂੰ ਅਗਵਾ ਕਰਕੇ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ ਸੀ, ਉਸ ਦੇ ਚਾਰ ਆਰੋਪੀਆਂ ਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਅਰੈਸਟ ਕਰ ਲਿਆ ਗਿਆ ਹੈ। ਅੱਜ ਮਿਤਾਲੀ ਦੀ ਪਵਿੱਤਰ ਦੇਹ ਦਾ ਸੰਸਕਾਰ ਸ਼ਮਸ਼ਾਨ ਘਾਟ ਨੇੜੇ ਜ਼ੀਰਕਪੁਰ ਨਗਰ ਕੌਂਸਲ ਵਿਖੇ ਕੀਤਾ ਗਿਆ। ਇਸ ਮੌਕੇ ਤੇ ਹਲਕਾ ਵਿਧਾਇਕ ਡੇਰਾਬੱਸੀ ਕੁਲਜੀਤ ਸਿੰਘ ਰੰਧਾਵਾ ਵੀ ਮੌਜੂਦ ਰਹੇ ਅਤੇ ਉਹਨਾਂ ਨੇ ਮੀਡੀਆ ਨਾਲ ਕੀਤੀ ਗੱਲਬਾਤ।
ਛੋਟੇ ਵੀਰ, ਅੱਜ ਮੇਰੇ ਹਲਕੇ 'ਚ ਇਸ ਬੱਚੀ ਦਾ ਜਾਣਾ ਬੜਾ ਵੱਡਾ ਘਾਟਾ ਵੀ ਹੈ ਤੇ ਸਾਡੇ ਪੰਜਾਬ ਲਈ, ਪੰਜਾਬੀਅਤ ਲਈ ਇੱਕ ਚੁਣੌਤੀ ਭਰਿਆ ਇੱਕ ਬੱਚੀ ਦਾ ਜਾਣਾ, ਔਰ ਇਹ ਜਿਹੜੇ ਕਤਲ ਕੀਤੇ ਜਾਂਦੇ ਨੇ ਉਹ ਬਰਦਾਸ਼ਤ ਤੋਂ ਬਾਹਰ ਨੇ। ਜੋ ਵੀ ਦੋਸ਼ੀ ਪਾਇਆ ਗਿਆ, ਭਾਵੇਂ ਪੁਲਿਸ ਅਧਿਕਾਰੀ ਹੈ, ਭਾਵੇਂ ਕੋਈ ਵੀ ਹੈ, ਉਹ ਬਖਸ਼ਿਆ ਨਹੀਂ ਜਾਏਗਾ। ਔਰ ਮੈਂ ਅੱਜ ਦੇ ਇਸ ਮੌਕੇ ਤੇ ਤੁਹਾਡੇ ਮੀਡੀਆ ਦੇ ਚੈਨਲ ਸਾਥੀਆਂ ਨੂੰ ਕਹਾਂਗਾ, ਤੁਸੀਂ ਵੀ ਇਹ ਜਿਹੜਾ ਅੱਜ ਦਾ ਦੁਖਾਂਤ ਹੋਇਆ, ਸਾਰੇ ਪੰਜਾਬ ਪਰ ਤੁਹਾਡਾ ਜਿਹੜਾ ਚੈਨਲ ਇਹਨੂੰ ਵਾਇਰਲ ਕਰਨਗੇ ਤਾਂ ਕਿ ਲੋਕਾਂ ਦੀ ਜ਼ਮੀਰ ਜਾਗੇ। ਅੱਜ ਨੌਜਵਾਨ ਬੱਚੀ ਦਾ ਜਿਹੜਾ ਕਤਲ ਕਰਕੇ ਇਹ ਦੋਸ਼ੀ ਭੱਜੇ ਆ, ਮੇਰੀ ਪੰਜਾਬ ਪੁਲਿਸ ਨੇ ਉਹਨਾਂ ਨੂੰ ਫੜਿਆ ਔਰ ਜਲਦੀ ਉਹ ਪੇਸ਼ ਕਰ ਦੇਣਗੇ। ਔਰ ਮੈਂ ਔਰ ਮੇਰੀ ਆਮ ਆਦਮੀ ਪਾਰਟੀ ਤੇ ਮੇਰਾ ਭਗਵੰਤ ਮਾਨ ਮੁੱਖ ਮੰਤਰੀ, ਅਸੀਂ ਕਦੇ ਬਰਦਾਸ਼ਤ ਨਹੀਂ ਕਰਾਂਗੇ ਕਿ ਕਾਤਲ ਭਾਵੇਂ ਬੇਟੀ ਦਾ, ਭਾਵੇਂ ਮਾਂ ਦਾ, ਭਾਵੇਂ ਭੈਣ ਦਾ, ਭਾਵੇਂ ਕਿਸੇ ਬੱਚੇ ਦਾ, ਉਹਨੂੰ ਟੰਗਿਆ ਜਾਏਗਾ, ਉਹਨੂੰ ਬਖਸ਼ਿਆ ਨਹੀਂ ਜਾਏਗਾ।
ਸਰ, ਇਹੋ ਜਿਹੇ ਦਰਿੰਦਿਆਂ ਲਈ ਕਿਹੋ ਜਿਹੀ ਸਜ਼ਾ ਦੀ ਮੰਗ ਕਰਦੇ ਹੋ?
ਦੇਖੋ, ਦੋ ਚੀਜ਼ਾਂ ਨੇ ਜੀ। ਜਿੱਥੋਂ ਤੱਕ ਮੇਰਾ ਆਪਣਾ ਨਿੱਜੀ ਸਵਾਲ ਹੈ, ਮੈਂ ਤਾਂ ਇਹ ਕਹਾਂਗਾ ਇਹੋ ਜਿਹੇ ਬੰਦਿਆਂ ਨੂੰ ਸਜ਼ਾਏ ਮੌਤ ਹੋਣੀ ਚਾਹੀਦੀ ਹੈ। ਇਹ ਤੋਂ ਘੱਟ ਕੋਈ ਵੀ ਸਜ਼ਾ ਨਹੀਂ ਹੋਣੀ ਚਾਹੀਦੀ, ਕਿਉਂਕਿ ਯਾਰ ਸਾਡੀ ਪਲੀ ਪਲਾਈ ਬੱਚੀ, ਮੇਰੇ ਦੋਸਤ ਦੀ ਭਾਣਜੀ ਸੀ ਜਿਹੜੀ ਜਿਹਦੀ ਡੈਥ ਹੋਈ ਹੈ, ਔਰ ਅਸੀਂ ਸੰਪਰਕ ਸੀਗੇ। ਠੀਕ ਹੈ, ਸਾਡੇ ਪੁਲਿਸ ਡਿਪਾਰਟਮੈਂਟ ਵੱਲੋਂ ਵੀ ਕਿਸੇ ਅਧਿਕਾਰੀ ਵੱਲੋਂ ਕੋਤਾਹੀ ਹੋਈ ਹੈ, ਉਹ ਬਖਸ਼ਿਆ ਉਹ ਵੀ ਨਹੀਂ ਜਾਏਗਾ, ਲੇਕਿਨ ਇਹ ਲੋਕ ਵੀ ਜਲਦੀ ਜਿਹੜੇ ਸਲਾਖਾਂ ਪਿੱਛੇ ਹੋਣਗੇ, ਇੱਕ ਮਿਸਾਲ ਹੋਏਗੀ ਕਿ ਆਹ ਜਿਹੜਾ ਘਿਨਾਉਣਾ ਕਤਲ ਕੀਤਾ ਗਿਆ, ਇਹ ਆਉਣ ਵਾਲੇ ਸਮੇਂ 'ਚ ਜ਼ੀਰਕਪੁਰ ਡੇਰਾਬੱਸੀ ਹਲਕਿਆਂ ਦੇ ਹਲਕੇ ਦੇ ਲੋਕਾਂ ਲਈ ਇਸ ਬੇਟੀ ਦੀ ਜਿਹੜੀ ਇੱਕ ਸ਼ਹਾਦਤ ਹੈ, ਉਸ ਤੋਂ ਬਾਅਦ ਇੱਕ ਮੈਸੇਜ ਆਏਗਾ ਔਰ ਆਉਣ ਵਾਲੇ ਸਮੇਂ 'ਚ ਇਹੋ ਜਿਹਾ ਦਰਿੰਦਾ ਕੋਈ ਜੁਰਅਤ ਨਹੀਂ ਕਰੇਗਾ ਕਿ ਕਿਸੇ ਬੱਚੇ ਨੂੰ ਇਸ ਤਰ੍ਹਾਂ ਬੇਰਹਿਮੀ ਨਾਲ ਕਤਲ ਕੀਤਾ।
ਐਮਐਲਏ ਸਾਹਿਬ, ਜਿਹੜੇ ਪਰਿਵਾਰ ਹੈ ਉਹ ਲਗਾਤਾਰ ਮੰਗ ਕਰ ਰਿਹਾ ਕਿ ਪੁਲਿਸ ਨੂੰ ਵੀ ਸਜ਼ਾ ਹੋਣੀ ਚਾਹੀਦੀ, ਕਿਉਂਕਿ ਅਗਰ ਪਹਿਲੇ ਬਚਾ ਲਿਆ ਜਾਂਦਾ ਤੇ ਬਚ ਸਕਦੀ ਸੀਗੀ ਕੁੜੀ, ਤੇ ਉਹਦੇ ਵਾਸਤੇ ਕੀ ਐਕਸ਼ਨ ਦੀ ਮੰਗ ਕਰੋਗੇ ਤੁਸੀਂ?
ਬੀਬਾ ਜੀ, ਦੋ ਚੀਜ਼ਾਂ ਨੇ, ਭਾਵੇਂ ਪੁਲਿਸ ਅਧਿਕਾਰੀ ਹੈ, ਭਾਵੇਂ ਕੋਈ ਵੀ ਹੈ, ਜਿਹੜਾ ਇਹਦੇ ਪਿੱਛੇ ਦੋਸ਼ੀ ਪਾਇਆ ਗਿਆ, ਇਨਵੈਸਟੀਗੇਸ਼ਨ ਦੋਸ਼ੀ ਪਾਇਆ ਗਿਆ, ਉਹ ਟੰਗਿਆ ਜਾਏਗਾ, ਉਹ ਬਖਸ਼ਿਆ ਨਹੀਂ ਜਾਏਗਾ, ਕੋਈ ਵੀ ਹੋਏ, ਭਾਵੇਂ ਪੁਲਿਸ ਅਧਿਕਾਰੀ ਹੈ, ਭਾਵੇਂ ਕੋਈ ਸਿਵਲ ਅਧਿਕਾਰੀ ਹੈ, ਭਾਵੇਂ ਇਹਦੇ ਪਿੱਛੇ ਕੋਈ ਹੋਰ ਚਾਲ ਹੈ, ਇਹ ਪੁਲਿਸ ਖੰਗਾਲੇਗੀ। ਔਰ ਮੈਨੂੰ ਫਖਰ ਹੈ, ਮੈਂ ਉਮੀਦ ਕਰ ਸਕਦਾ ਕਿ ਇੱਕ ਅੱਧੇ ਅਫਸਰ ਦੀ ਨਲਾਇਕੀ ਕਰਕੇ ਅੱਜ ਸਾਡੀ ਬੇਟੀ ਚਲੀ ਗਈ। ਸਾਰੇ ਅਫਸਰ ਏਡੇ ਮਾੜੇ ਨਹੀਂ, ਇਹਦੇ ਪਿੱਛੇ ਉਹ ਅਫਸਰ ਵੀ ਬੈਠੇ ਆ ਜਿਨ੍ਹਾਂ ਨੇ ਸਭ ਕੁਝ ਘੋਖ ਹੀ ਲਿਆ ਹੋਣਾ ਤਕਰੀਬਨ ਹੁਣ ਤੱਕ।
ਹੂੰ
ਲੇਕਿਨ ਕਈ ਵਾਰੀ ਜਦ ਤੱਕ ਅਰੈਸਟ ਨਹੀਂ ਪੈਂਦੀ, ਅਸੀਂ ਲੋਕ ਸਾਰੇ ਉਹਦੇ ਲਈ ਕਿਤੇ ਨਾ ਕਿਤੇ ਸਾਡੇ ਵੀ ਅਸੀਂ ਆਪਣੇ ਮੂੰਹ ਕਹਿ ਨਹੀਂ ਸਕਦੇ। ਲੇਕਿਨ ਮੈਨੂੰ ਮੇਰੇ ਪੁਲਿਸ ਦੇ ਸਾਥੀਆਂ ਨੇ, ਜਿਹੜੇ ਇੱਥੇ ਦਰਜਾ ਬਦਰਜਾ ਅਧਿਕਾਰੀ ਨੇ, ਉਹਨਾਂ ਨੇ ਇਹ ਭਰੋਸਾ ਦਵਾਇਆ ਕਿ ਸਾਰੇ ਅਕਿਊਜ਼ਡ ਅਸੀਂ ਫੜ ਲਏ ਆ, ਲੇਕਿਨ ਜਿਹੜਾ ਮਾਸਟਰਮਾਈਂਡ ਹੈ ਜਿਹੜੀ ਇਹਨਾਂ ਚੀਜ਼ਾਂ ਦੇ ਪਿੱਛੇ, ਉਹ ਵੀ ਹੈ। ਉਹਦੇ ਬਾਰੇ ਵੀ ਅਸੀਂ ਅਗਲੀ ਜਦੋਂ ਕਿਤੇ ਪੀਸੀ ਕਰਾਂਗੇ, ਤੁਹਾਡੇ ਨਾਲ ਮਿਲਾਂਗੇ ਦੋਸ਼ੀਆਂ ਤੋਂ, ਉਸ ਤੋਂ ਬਾਅਦ ਤੁਹਾਡੇ ਨਾਲ ਜਨਤਕ।
ਇੱਕ ਵਿਧਾਇਕ ਸਾਹਿਬ, ਲੱਗਦਾ ਇਮੀਡੀਏਟ ਕੁਝ ਐਕਸ਼ਨ ਹੈ ਜੇ ਵੀ ਹੋਣੇ ਚਾਹੀਦੇ ਜਿਸ ਨਾਲ ਉਹ ਅੱਗੇ ਕੋਈ ਇਹੋ ਜਿਹੀ ਹਰਕਤ ਨਾ ਕਰੇ?
ਛੋਟੇ ਵੀਰ, ਅੱਜ ਇੱਕ ਕੁਲਜੀਤ ਅੱਜ ਕੁਲਜੀਤ ਰੰਧਾਵਾ ਇੱਕ ਵਿਧਾਨ ਤੱਕ ਐਮਐਲਏ ਬਣ ਕੇ ਨਹੀਂ ਆਇਆ, ਅੱਜ ਇੱਕ ਬੇਟੀ ਦਾ ਬਾਪ ਆਇਆ ਇੱਥੇ, ਕਿਉਂਕਿ ਰਾਜਨੀਤੀ ਕਰਨ ਨੂੰ ਬੜੇ ਪਲੇਟਫਾਰਮ ਕਰਦੇ ਰਹਾਂਗੇ। ਅੱਜ ਮੈਂ ਜਾਣ ਸਕਦਾ, ਮੇਰੀ ਆਪਣੀ ਬੇਟੀ ਤੀਹ ਸਾਲ ਦੀ ਹੈ, ਅੱਜ ਉਹ ਵੀ ਬਾਈ ਸਾਲ ਦੀ ਜਦੋਂ ਬੱਚੀ ਗਈ ਹੈ, ਉਹਦਾ ਦੁੱਖ, ਉਹਦੇ ਮਾਂ-ਬਾਪ, ਉਹਦਾ ਮਾਮਾ ਮਾਮੀ, ਉਹਦੀ ਜਿਹੜੀ ਮਾਂ ਹੈ, ਉਹਦੀਆਂ ਭੈਣਾਂ ਵਿਲਕਦੇ ਦੇਖੇ ਨਹੀਂ ਗਏ। ਅੱਜ ਸਾਨੂੰ ਪੰਜਾਬ ਦੇ ਵਾਸੀਆਂ ਨੂੰ, ਰਾਜਨੀਤੀ ਦੇ ਸਾਥੀਆਂ ਨੂੰ ਮੈਂ ਅਪੀਲ ਕਰਾਂਗਾ ਵੀ ਅੱਜ ਅਸੀਂ ਸਾਰੇ ਇਕਮੱਠ ਹੋ ਕੇ ਇਹਨਾਂ ਮੌਤਾਂ ਨੂੰ ਰਾਜਨੀਤੀ ਦੇ ਉਹਦੇ ਨਾਲ ਨਾ ਦੇਖੀਏ, ਕਿਉਂਕਿ ਉਹ ਬੱਚੀ ਹੈ ਨਾ ਜਿਹੜੀ, ਉਹ ਬੇਟੀ ਸੀ, ਉਹ ਕਿਸੇ ਪਾਰਟੀ ਦੀ ਆਗੂ ਨਹੀਂ ਸੀ।
ਕਿੱਦਾਂ ਦੇਖਦੇ ਪੁਲਿਸ ਦੀ ਕਾਰਵਾਈ ਜਾਂ ਜਿਹੜਾ ਕਤਲकांड ਹੋਇਆ?
ਪੁਲਿਸ ਦੀ ਜਿਹੜੀ ਪਹਿਲੀ ਕਾਰਵਾਈ ਸੀ, ਉਹ ਬੜੀ ਹੀ ਨਿੰਦਨੀय ਸੀ। ਜਿਹੜੇ ਪੁਲਿਸ ਮੁਲਾਜ਼ਮ ਨੇ ਇਹਨਾਂ ਨੂੰ ਬਹੁਤ ਗਲਤ ਤਰੀਕੇ ਨਾਲ ਪੇਸ਼ ਆਇਆ, ਉਹਨੂੰ ਪ੍ਰਸ਼ਾਸਨ ਨੂੰ ਤੁਰੰਤ ਸਸਪੈਂਡ ਕਰਨਾ ਚਾਹੀਦਾ ਸੀ ਤੇ ਉਹਦੇ ਉੱਪਰ ਉਹਦੀ ਡਿਪਾਰਟਮੈਂਟਲ ਇਨਕੁਆਇਰੀ ਖੋਲ੍ਹਣੀ ਚਾਹੀਦੀ ਸੀ। ਨਾਲ ਅਸੀਂ ਜਿਨ੍ਹਾਂ ਬੰਦਿਆਂ ਨੇ ਫੜਿਆ, ਜਿਹੜੇ ਪੰਜਾਬ ਪੁਲਿਸ ਦੇ ਜਵਾਨਾਂ ਨੇ ਉਹਨੂੰ ਫੜਿਆ, ਉਹਦਾ ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਮੌਕਾ ਰਹਿੰਦੇ ਫੜਿਆ, ਲੇਕਿਨ ਉਹਨਾਂ ਦਾ ਐਨਕਾਊਂਟਰ ਹੋਣਾ ਚਾਹੀਦਾ। ਜਦੋਂ ਐਨਕਾਊਂਟਰ ਹੋਏਗਾ ਤਾਂ ਦੂਜਾ ਬੰਦਾ ਕਦੇ ਵੀ ਇਹੋ ਜਿਹੇ ਕੋਈ ਕੰਮ ਕਰਨ ਨੂੰ ਸੋਚੇਗਾ ਵੀ ਨਹੀਂ। ਔਰ ਪਰਿਵਾਰ ਨੂੰ ਆਰਥਿਕ ਮਦਦ ਵੀ ਪੰਜਾਬ ਸਰਕਾਰ ਨੂੰ ਕਰਨਾ ਚਾਹੀਦਾ, ਕਿਉਂਕਿ ਇਹਨਾਂ ਦੇ ਪਿੱਛੇ ਕੋਈ ਔਰ ਨਹੀਂ ਹੈ। ਬੇਟੀ ਹੀ ਸੀ ਜਿਹੜੀ ਕਮਾਉਣ ਵਾਲੀ ਸੀ। ਇੱਕ ਬੇਟੀ ਇਹਨਾਂ ਦੀ ਬਾਹਰ ਰਹਿੰਦੀ ਹੈ। ਤੇ ਮੈਂ ਪੰਜਾਬ ਸਰਕਾਰ ਤੋਂ ਨਿਵੇਦਨ ਕਰਦਾ, ਮਾਨ ਸਾਹਿਬ ਤੋਂ, ਕਿ ਉਹ ਖੁਦ ਆਉਣ ਤੇ ਇਹਨਾਂ ਦੀ ਕੁਛ ਆਰਥਿਕ ਮਦਦ ਵੀ ਕਰਨ, ਜਿਹਦੇ ਵਿੱਚ ਇਹਨਾਂ ਦੀ ਜਿਹੜੀ ਬਹੁਤ ਮਾੜੀ ਹਾਲਤ ਹੈ ਤੇ ਉਹ ਹਾਲਤ ਸੁਧਰੇ, ਤੇ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਘੱਟ ਤੋਂ ਘੱਟ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ।
एक मिनट बहन जी, कानून कानून ने अपना काम करना है। अगर मेरे हाथ में कानून की कलम हो तो मैं ऐसे ऐसे आदमी के हाथ पैर कटवा के भेजूं।
और फांसी दें इन्हें। और बहन जी, मैं मेरे हल्के की बेटी है, मैं कोई एमएलए तौर पे नहीं है, मैं आपके साथ आज आज हमारी बच्ची है मेरे।
जो भी बोल रहे हैं सबके नंबर ले लो, सबके नंबर ले लो, जो भी बोल रहा है बाद में हम फोन करके पूछेंगे क्या चल रहा है। सबके नंबर ले लो, कोई भी ऐसे नहीं।
कोई बात नहीं बहन जी, कोई बात नहीं। आप मेरी बड़ी बहन हो, एक हल्के में एक बेटी का जाना बड़ी दिक्कत।
भीड़ में सभी आते हैं, भीड़ में सभी दिलासा देके चले जाते हैं, भीड़ में सभी आते हैं, सभी दिलासा दे रहे हैं। दस दिन हो गए, दस दिन हो गए सुनते सुनते दस दिन हो गए हैं।
मिताली का इंसाफ दो बस, हमें तो इंसाफ चाहिए।
मेरी किसी ने भी सुनवाई नहीं की आज तक। दस दिन के बाद मैंने अपने बच्चे का संस्कार किया है।
क्यों नहीं सुनवाई की?
मेरे बच्चे को इंसाफ चाहिए, इंसाफ। मुझे बातें नहीं, सिर्फ काम चाहिए, इंसाफ चाहिए अपनी बच्ची के लिए, इंसाफ चाहिए।
ਮੇਰੀ ਮੇਰੇ ਹਾਂਜੀ ਬੇਟੇ, ਇੱਕ ਮਾਂ ਨੂੰ ਉਹਦਾ ਦਰਦ ਬੱਚੀ ਦਾ ਜਾ ਕੇ ਪੁੱਛੋ।
ਕੀ ਕਹਿਣਾ ਚਾਹੋਗੇ ਜਿਵੇਂ ਕ- ਪ੍ਰਸ਼ਾਸਨ?
ਔਰ ਮੈਂ ਇੱਕ ਐਮਐਲਏ ਤੌਰ ਤੇ ਨਹੀਂ ਆਇਆ, ਇੱਕ ਬਾਪ ਦੇ ਤੌਰ ਤੇ ਆਇਆ, ਕਿਉਂਕਿ ਉਹ ਬੱਚੀ ਅੱਜ ਬਾਈ ਤੇਈ ਸਾਲ ਦੀ ਉਮਰ 'ਚ ਜਿਹੜੇ ਜ਼ਾਲਮ ਬੱਚਿਆਂ ਨੇ ਬੱਚਿਆਂ ਨੂੰ ਦਾ ਕਤਲ ਕੀਤਾ, ਔਰ ਸੱਚਮੁੱਚ ਇਹੋ ਜਿਹੇ ਇਨਸਾਨਾਂ ਨੂੰ ਫਾਂਸੀ ਹੋਣੀ ਚਾਹੀਦੀ ਘੱਟੋ ਘੱਟ। ਮੇਰੀ ਰਿਕੁਐਸਟ ਇਹ ਹੈ, हल्का विधायक हूँगा बाद में, आज मैं एक बेटी के दुख में आया हूँ, आज मैं इससे ज़्यादा कुछ नहीं कह पाऊंगा। हमारी ये बड़ी बहन है, आज इसकी इसको अंदर से पूछिए, जो पुलिस वाले की नलायकी होगी जिस कारण लेट हुआ उसको भी बख्शा नहीं जाएगा। और जो वहां से जो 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 आदमी आपके सब प्रेस के लोग खड़े हैं, मैं आपके साथ वो आदमी वो कमिटमेंट करूंगा जो पूरी हो। जो दोषी थे वो चारों पकड़े जा चुके हैं और जल्दी उनको कोर्ट में पेश भी किया जाएगा। आपका भाई उसकी सारी, मैं उसके पीछे रह के मैं पूरा काम करूंगा आगे आपसे। आज एक बीस बाईस चौबीस साल की बच्ची, एक मिनट बहन जी, बीस साल की बच्ची किसी माँ बाप के पास से चली जाए, उसके मन की क्या बीतती है।
सर एक रिक्वेस्ट है सर,
ये राजनीति करने का टाइम नहीं है, मैं डट के आपके साथ आपके साथ हूँ।
सर एक एक रिक्वेस्ट है सर, ये जुल्म होने से पहले ही क्यों नहीं उठते आप लोग सर? क्यों नहीं करते हैं?
बहन जी, बहन जी, आपके आपके रिश्तेदार आपके रिश्तेदार हैं, ये लड़का है जिसकी भांजी है, मेरे पास जब भी इन्होंने जाके बताया हमने तभी एक्शन किया।
जुल्म होने के बाद ही क्यों हमारे हाथ आगे हाथ जोड़ के खड़े हो जाते हो सर? जुल्म मत होने दो सर, आगे भी किसी बेटी के साथ मत होने दो ऐसे,
हाँ, मैं वही कह रहा, मैंने जब आप मेरे पास गए हो हमने उसी टाइम एक्शन किया और आगे भी इसी तरह आपके साथ हूँ, इस परिवार के साथ।
किसी बेटी के साथ जुल्म मत करो। बेटियां क्या होती है उसके माँ बाप से पूछो क्या होता है बच्चा।
अपराध रुकने चाहिए।
आप मेरे पास, आप जब मेरे पास गए थे, आप मेरे मैं मैं समझ रहा हूँ भैया, मैं हमेशा आपके
दो लड़कियां को
हमने सब कुछ कर दिया सर,
साथ हूँ। हम बच्ची को नहीं ला पाएंगे,
हमारी भी बेटियां
बठिंडा में भी हुई है,
आपका भाई आपके
सेफ नहीं है, किसी की
हाँ,
अगर आप देख लोगे ना, इतना प्यारा,
महिलाएं सेफ नहीं है।
वो बठिंडा में एक लड़की हुई है, उसका बताओ।
इतना सुंदर मेरा बच्चे नहीं है, मेरे बच्चे को खाना तक नहीं खाना आता, अभी बाईस साल की होगी।
बठिंडा वाली लड़की को भी इंसाफ दो।
लड़की।